ਫੇਸਬੁੱਕ ਚੈਨਲ ਤੇ ਯੂਟਿਊਬ ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ
ਅੱਜ ਤੁਹਾਡੇ ਨਾਲ ਮੇਰੇ ਮਾਤਾ ਜੀ ਨੇ, ਇਹਨਾਂ ਨਾਲ ਆਪਾਂ ਆਜ਼ਾਦੀ ਦੇ ਦਿਹਾੜੇ ਦੀਆਂ ਕੁਝ ਗੱਲਾਂ, ਖੱਟੀਆਂ ਮਿੱਠੀਆਂ ਯਾਦਾਂ ਸਾਂਝੀਆਂ ਕਰਦੇ ਹਾਂ, ਕਿਉਂਕਿ ਇਹਨਾਂ ਨੇ ਬਚਪਨ ਤੋਂ ਪਾਕਿਸਤਾਨ ਦੀ ਵੰਡ ਵੇਲੇ ਦਾ ਸਮਾਂ ਆਪਣੇ ਬਜ਼ੁਰਗਾਂ ਤੋਂ ਅੱਖੀਂ ਡਿੱਠਾ ਹਾਲ ਪੁੱਛਿਆ ਦੱਸਿਆ ਹੈ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਜਿਹੜੀਆਂ ਗੱਲਾਂ ਦਾ ਨਹੀਂ ਪਤਾ, ਆਪਾਂ ਉਹ ਮਾਤਾ ਜੀ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ ਅਤੇ ਤੁਹਾਡੇ ਨਾਲ ਰੂਬਰੂ ਕਰਵਾਉਣੇ ਆ। ਸਤਿ ਸ੍ਰੀ ਅਕਾਲ ਮਾਤਾ ਜੀ, ਤੁਹਾਡਾ ਸਵਾਗਤ ਹੈ ਜੀ।
ਠੀਕ ਆ ਬੇਟੇ।
ਤੇ ਮਾਤਾ ਜੀ, ਤੁਹਾਡਾ ਬਚਪਨ ਕਿੱਥੇ ਬੀਤਿਆ ਸੀਗਾ?
ਬਚਪਨ ਦਾ ਬੇਟੇ ਅਸੀਂ ਪਿੰਡ ਜੀਰੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮੱਲੇ ਵਾਲਾ ਪਿੰਡ ਸਾਡਾ, ਜੀਰੇ ਦੇ ਕੋਲ ਤਹਿਸੀਲ ਜੀਰਾ ਸੀ, ਉੱਥੇ ਸੀ।
ਠੀਕ ਹੈ।
ਜੰਮਪਲ ਸਾਡੀ ਧਰਤੀ ਮਾਤਾ।
ਤੇ ਮਾਤਾ ਜੀ, ਜਦੋਂ ਆਜ਼ਾਦੀ ਦਾ ਦਿਹਾੜੇ ਦਾ ਤੁਹਾਡਾ ਜਨਮ ਤਾਂ ਬਾਅਦ ਚ ਹੋਇਆ ਹੈ।
ਹਾਂਜੀ।
ਤੇ 79 ਸਾਲ ਹੋ ਗਏ ਆਪਣੇ ਦੇਸ਼ ਅੱਜ ਦਾ ਦਿਨ ਜੋ ਉਜਾੜਾ ਹੋਇਆ ਸੀਗਾ।
ਹਾਂ।
ਤੇ ਤੁਹਾਡੀ ਉਮਰ ਹੁਣ ਇਸ ਟਾਈਮ ਕਿੰਨੀ ਹੈ ਜੀ?
62 ਸਾਲ ਦੀ ਹੋ ਗਈ।
62 ਸਾਲ ਉਮਰ ਹੋ ਗਈ ਤੁਹਾਡੀ।
ਹਾਂ।
ਤੇ ਤੁਹਾਨੂੰ ਬਜ਼ੁਰਗ ਸਾਡੇ ਨਾਨਾ ਜੀ ਜਾਂ ਕੋਈ ਹੋਰ ਗੱਲਾਂ ਬਾਤਾਂ ਦੱਸਦੇ ਹੋਣਗੇ ਵੀ ਆਜ਼ਾਦੀ ਦੇ ਕਿਵੇਂ ਉਜਾੜਾ ਹੋਇਆ ਸੀਗਾ ਤੇ ਕਿਵੇਂ ਉੱਜੜ ਕੇ ਉਧਰੋਂ ਆਏ ਸੀ ਇੱਧਰ, ਉਹਦੇ ਬਾਰੇ ਸਾਨੂੰ ਮਾੜਾ ਜਿਹਾ ਚਾਨਣਾ ਪਾਓ ਵੀ ਕੀ ਕੁਛ ਹੋਇਆ ਸੀਗਾ, ਉਹ ਦੁੱਖ ਦਾ ਵਾਪਰਿਆ ਸੀ ਜਿਹੜਾ।
ਹਾਂ, ਉਹਦੇ ਬਾਰੇ ਕੁਛ ਕੁ ਤਾਂ ਪਤਾ ਹੈ ਤੇ ਕੁਛ ਕੁ ਜਿਵੇਂ ਭੁੱਲ ਭੁੱਲ ਜਾਂਦੇ ਆ ਨਾ ਗੱਲਾਂ ਬਾਤਾਂ, ਵੀ ਉਜਾੜਾ ਤਾਂ ਬਹੁਤ ਹੀ ਮਾੜੀ ਘਟਨਾ ਹੋਈ ਸੀ। ਜਾਣੀ ਕਿ ਇਹਨਾਂ ਨੇ ਨਹਿਰੂ ਦੇ ਨਾਲ ਕੋਈ ਜਦੋਂ ਭਗਤ ਸਿੰਘ ਜੀ ਹੋਏ ਨੇ, ਤੇ ਉਦੋਂ ਇਹਨਾਂ ਨੇ ਬਹੁਤ ਉਧਰ ਉਧਰ ਸਰਕਾਰਾਂ ਨੇ, ਗੋਰਿਆਂ ਨੇ ਕੀਤਾ ਸੀ ਇਹਨਾਂ ਨਾਲ।
ਹਾਂਜੀ। ਧੱਕਾ ਕੀਤਾ ਸੀਗਾ।
ਧੱਕਾ ਕੀਤਾ, ਇਹਨਾਂ ਦੇ ਚਾਚਾ ਜੀ ਨੂੰ ਮਾਰਿਆ ਤੇ ਇਹਨਾਂ ਦੇ ਚਾਚੀ ਜੀ ਨੂੰ ਫਿਰ ਪੁੱਛਿਆ ਇਹਨਾਂ ਨੇ ਤੇ ਉਹਨਾਂ ਨੇ ਦੱਸਿਆ ਵੀ ਤੇਰੇ ਚਾਚਾ ਜੀ ਨੂੰ।
ਨਹਿਰੂ ਦੇ ਚਾਚਾ ਜੀ ਨੂੰ ਮਾਰਿਆ?
ਨਾ ਨਾ, ਸ਼ਹੀਦ ਭਗਤ ਸਿੰਘ।
ਭਗਤ ਸਿੰਘ ਦੇ ਚਾਚਾ ਜੀ ਨੂੰ ਮਾਰਿਆ।
ਭਗਤ ਸਿੰਘ ਦੇ ਚਾਚਾ ਜੀ ਨੂੰ ਮਾਰਿਆ।
ਅੱਛਾ।
ਤੇ ਫਿਰ ਭਗਤ ਸਿੰਘ ਜੀ ਜਦੋਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਚਾਚੀ ਉਹਨਾਂ ਦੀ ਨੇ। ਫਿਰ ਇਹ ਨਿੱਕੇ ਹੁੰਦੇ ਖੇਡਦੇ ਸੀ ਤੇ ਇਹਨਾਂ ਨੇ ਡੱਕੇ ਲਾਈ ਜਾਣੇ, ਬੀਜੀ ਜਾਣੇ ਧਰਤੀ ਦੇ ਵਿੱਚ ਮਿੱਟੀ ਪੁੱਟ ਕੇ, ਤੇ ਉਹਨਾਂ ਨੇ ਪੁੱਛਣਾ ਘਰਦਿਆਂ ਨੇ ਜੇ ਪੁੱਛਣਾ ਵੀ ਪੁੱਤ ਕੀ ਕਰਦਾ ਹੈ? ਉਹਨੇ ਆਖਣਾ ਇਹ ਬੰਦੂਕਾਂ ਬੀਟਦਾ ਮੈਂ। ਤੇ ਉਹਨਾਂ ਆਖਣਾ ਬੀਜਦਾ।
ਬੀਜਦਾ।
ਤੇ ਉਹਨਾਂ ਨੇ ਕੀ ਕਰਨਾ? ਤੇ ਉਹ ਆਂਹਦੇ ਵੀ ਉਹ ਜਿਨ੍ਹਾਂ ਨੇ ਮੇਰੇ ਚਾਚਾ ਜੀ ਨੂੰ ਮਾਰਿਆ ਤੇ ਉਹਨਾਂ ਤੋਂ ਬਦਲਾ ਲੈਣਾ। ਤੇ ਫਿਰ ਇਸ ਤਰ੍ਹਾਂ ਕਰਕੇ ਵੱਡੇ ਹੋ ਗਏ, ਜਿਵੇਂ ਜਿਵੇਂ ਵੱਡੇ ਹੁੰਦੇ ਗਏ ਤੇ ਫਿਰ ਇਸੇ ਤਰ੍ਹਾਂ ਉਹ ਸੁਖਦੇਵ ਜੀ ਉਹ ਵੀ ਨਾਲ ਰਲ ਗਏ ਜਾਂ ਹੋਰ ਤਿੰਨ ਚਾਰ ਜਣੇ ਰਲ ਗਏ।
ਜਿੰਨਾ ਆਪਣਾ ਸਿੱਖਾਂ ਦਾ ਆਜ਼ਾਦੀ ਦੇ ਵਿੱਚ ਯੋਗਦਾਨ ਵੱਧ ਸੀਗਾ, ਤੇ ਸਰਕਾਰ ਨੇ ਯਾਨੀ ਕਿ ਸਿੱਖਾਂ ਨੂੰ ਉਹ ਲਾਭ ਨਹੀਂ ਦਿੱਤਾ, ਆਜ਼ਾਦੀ ਦਾ ਮੁੱਲ ਨਹੀਂ ਮੋੜਿਆ ਗਾ।
ਵੱਧ ਤੋਂ ਵੱਧ ਨਹੀਂ ਮੁੱਲ ਮੋੜਿਆ। ਜਦੋਂ ਸਾਰਾ ਉਧਰ ਉਧਰ ਇਹਨਾਂ ਦਾ ਫੈਸਲਾ ਹੋਇਆ ਸਰਕਾਰਾਂ ਨਾਲ, ਗੋਰਿਆਂ ਨਾਲ, ਤੇ ਉਹਨਾਂ ਨੇ ਪੁੱਛਿਆ ਵੀ ਕੀ ਚਾਹੁੰਦੇ ਜੇ ਤੁਸੀਂ? ਤੇ ਇਹਨਾਂ ਨੇ ਆਖਿਆ ਵੀ ਵੰਡ ਸਾਨੂੰ ਚਾਹੀਦੀ ਆ, ਸਾਡਾ ਦੇਸ਼ ਅਲੱਗ ਹੋਣਾ ਚਾਹੀਦਾ।
ਤੇ فیر اوہ نہرو نے فیر نہیں دسی، ایہہ دتی گل۔ اوہناں نے کہہ تا، اوہناں نے پچھیا سی، نہرو نے پچھیا سی وی کی ہونا چاہیدا، تے اوہنے آکھیا خون دا بدلہ خون چ ہی ہونا چاہیدا۔
خون چ ہونا چاہیدا۔
جے اوہ نہ ایویں گل آہندے تے بھگت سنگھ نے اپنا بننا سی پردھان ایہناں نے بننا سی تے ایہناں نے فیر اپنی سکھ قوم دا سننا ہی سی گل۔
پردھان منتری بننا ماتا جی، سکھاں دا کہندے اجاڑا بہت ہویا تے اودھر کہندے وی اپنیاں زمیناں جائیداداں بہت سیگیاں۔ کی کچھ سیگا اپنا اودھر؟
اودھر اپنیاں بہت کھلیاں کھلیاں زمیناں سی۔ اودھروں تے ایہناں نے کچھ وی نہیں، وڈے اپنے آہندے نیں، دادا تیرا، دادی، اوہ گلاں دسدے ہوندے سی۔ میری دادی وی دسدی ہوندی سی۔ آہندی وی اودھر آپاں بہت سکھی ساں، بڑے اپنے کھلے میدان سی، زمیناں سی، کھلا ہی گھر بار ہوندے سی تے پیسہ بہت ہوندا سی اودھر۔ تے تقریباً میری دادی تاں ایتھوں تک آہندی ہوندی سی وی ددھ گھیو نہیں ساں ویچدے ہوندے۔ تے چاٹیاں جدوں چھڈ کے اودھروں اجڑ کے آئے نا، تے چاٹیاں بھریاں ایں ٹینڈاں لائیاں چھت نال گھیو دیاں۔ تے گھیو دے وچ ہی آٹا گنھدے ہوندے سی۔
واہ جی واہ۔
میری دادی۔
اینے امیر ہوندے سی۔
اینے امیر ہوندے سی، اینا گھیو ہوندا سی۔ تے اس توں بعد میرا تایا جی جیویں سی، اوہناں دے سوہرے سی، اوہ گلاں دسدے ہوندے سی۔ آہندے ہوندے سی وی میرے سوہرے نے پیسے بھورا کڈھ کے تھلے پائے سی تے پنڈاں نال چکدے، اودوں مہراں ہوندیاں سی۔
مہراں ہوندیاں سی، اوہ سارا اوتھے ہی، اودھر ہی رہ گیا جدوں چھڈ کے بھجے۔
اوتھے سارا کچھ نپیا گیا۔ جدوں فیر ایہناں نے ہلچل جیہی ہوئی، اودھر اودھر ہی دیش دی ونڈ کر لئی سرکاراں نے، تے فیر اپنا بہت نقصان ہویا اودھر۔ جیویں ہن آپاں نوں ایدھر تاں ایں ہی کہہ دیندے نیں وی ایہہ تاں رفیوجی آ۔
ایدھر ماتا جدوں آپاں آئے سی ایدھر تے اودوں تسیں ویکھ لو وی ایدھر آپاں لوکی رفیوجی کہندے نیں، بھاؤ کہندے نیں، وی آپاں نوں جنا بندا مان ستکار ملنا چاہیدا، اوہ ملیا نہیں۔
اوہ نہیں ملیا آپاں نوں۔
حالانکہ سب توں ودھ لوک اپنے جیہڑے اودھر اجڑ کے آئے آ، محنتی، اوہ سیگے۔
اوہناں نے بہت محنت کیتی۔
محنت کیتی، آپدیاں زمیناں بنائیاں۔
ایدھر تے جدوں آئے
ایدھر فیر آ کے تسیں کتھے بیٹھے سیگے فیر؟
ایدھر ساڈے وڈے اوتھے ہی بیٹھے سی، ملے والے آ کے۔
ملے والے بیٹھے سیگے۔
ملے والے بیٹھے سی آ کے۔ اچھا۔ تے فیر بہت ہی اوہ دسدے نیں وی جدوں اودھروں بہت بربادی اپنی کیتی اوہناں نے، اپنے پنڈاں دی، رات نوں اگاں لا تیاں، کتے دنے لا تیاں، پشوآں دے کسے نے سنگل پٹے، کسے نے سنگل وی نہیں پٹے، اوویں رنگدے پشو ڈنگر چھڈ کے۔ ایہناں نوں ایہہ سی اپنیاں نوں وی اسیں واپس آ جاں گے، کھرے وی ٹھنڈ ٹھنڈورا ہو جائے گا تے اسیں آپدے گھراں چ آ جاں گے۔ تے پر اوہ گل نہیں بنی وی کسے نے بچہ نہیں سنبھالیا۔ کئیاں لوکاں دے تاں پت ای اوتھے رہ گئے، راہواں چ رل گئے، کسے نے کیویں، فوجاں نے بہت حملے کیتے ایہناں دے اتے، لٹیریاں نے لٹیا وی بہت ایہناں نوں تے مساں ہی بھج کے ایہناں نے جاناں بچائیاں۔ ایویں وڈے آہندے ہوندے سی۔ تے ایدھر آن کے تاں اپنے لوک دیہاڑیاں ہی کردے سی، سمجھ لو۔
بالکل، بالکل۔
روٹی نوں ترسدے سی وی روٹی نہیں ہیگی اودھر، کیونکہ سارا کچھ تاں چھڈ آئے سی۔
چھڈ آئے سی۔ ایدھر آ کے بالکل نویں زندگی شروع کیتی۔
نویں زندگی ایہناں نے کیتی اے تے وی جواہیا ہوندا سی، ایدھرلیاں پیلیاں چ تاں ککھ وی نہیں سی ہوندا۔
ککھ نہیں ہوندا سی۔ اودھر اپنا بہت زیادہ بنایا سیگا۔
تے اودھر ہاں، اودھر بہت کمائیاں سی، پدھرے کھیت سی، بہت سوہنا سی، وی جیہڑا سارا کچھ کھس گیا حساب نال وی ایہہ بگھیاڑیاں سی۔ بگھیاڑیاں دیاں 12 پتیاں ہوندیاں سی۔ اچھا۔ ایڈا وڈا پنڈ سی۔ پتیاں توں پتا لگدا ہوندا سی۔
درشکو، میں تہاڈے نال اک گل ہور سانجھی کرنی چاہنا وی ਚਲੋ ਉੱਜੜ ਕੇ ਆਏ ਸਾਡੇ ਭਾਊ ਭਾਈਚਾਰੇ ਦੇ ਵਿੱਚ, ਜੇਹੜੇ ਉਧਰੋਂ ਪਾਕਿਸਤਾਨ ਚੋਂ ਆਏ ਆ, ਅੰਮ੍ਰਿਤਸਰ ਵਾਲੀ ਸਾਈਡ, ਫਿਰੋਜ਼ਪੁਰ ਬੈਠੇ ਹੋਏ ਆ ਬਹੁਤ ਜ਼ਿਆਦੇ, ਤੇ ਯੂਪੀ ਦੇ ਵਿੱਚ ਵੀ ਬੈਠੇ ਹੋਏ ਨੇ, ਤੇ ਹੋਰ ਵੀ ਕਈ ਸਟੇਟਾਂ ਦੇ ਵਿੱਚ ਜਿਹੜੇ ਪਾਕਿਸਤਾਨੋਂ ਏਦਾਂ ਉੱਜੜ ਕੇ ਆਏ ਆ, ਉਹ ਵੱਖ-ਵੱਖ ਸਟੇਟਾਂ ਦੇ ਵਿੱਚ ਬੈਠੇ ਹੋਏ ਆ। ਪਰ ਮੈਨੂੰ ਇੱਕ ਗੱਲ ਦਾ ਗਿਲਾ ਹੈ, ਸਾਡੇ ਭਾਈਚਾਰੇ ਦੇ ਵਿੱਚੋਂ ਲੀਡਰ ਬਹੁਤ ਜ਼ਿਆਦਾ ਪੈਦਾ ਹੋਏ ਨੇ, ਤੇ ਪਰ ਉਹਨਾਂ ਨੇ ਵੀ ਦੋਗਲੀ ਰਾਜਨੀਤੀ ਕੀਤੀ ਹੈ। ਉਹਨਾਂ ਨੇ ਵੀ ਇਸ ਚੀਜ਼ ਦਾ, ਉਹਨਾਂ ਨੂੰ ਪਤਾ ਸੀਗਾ ਹਾਲਾਂਕਿ ਉੱਜੜ ਕੇ ਆਇਆਂ ਦਾ ਦਰਦ ਕੀ ਹੁੰਦਾ ਹੈ। ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਸਾਡੇ ਇਸ ਬਾਰੇ ਕੋਈ ਆਵਾਜ਼ ਨਹੀਂ ਉਠਾਈ। ਜੋ ਸਾਨੂੰ ਮੁਆਵਜ਼ਾ ਭੱਤਾ ਮਿਲਣਾ ਚਾਹੀਦਾ ਸੀਗਾ, ਉਹ ਸਾਨੂੰ ਨਹੀਂ ਮਿਲਿਆ ਗਾ।
ਉਹ ਨਹੀਂ ਮਿਲਿਆ।
ਇਸ ਚੀਜ਼ ਦੀ ਸਾਡੀ ਸਰਕਾਰਾਂ ਦੇ ਵਿੱਚ ਜੋ ਸਾਡੇ ਲੀਡਰ ਨੇ, ਮੂਹਰੇ ਆਗੂ ਨੇ, ਜੋ ਉੱਜੜ ਕੇ ਆਏ ਨੇ, ਸਾਡੇ ਨਾਲ ਰਿਲੇਟਿਵ ਨੇ, ਤੇ ਉਹਨਾਂ ਦੀ ਬਹੁਤ ਵੱਡੀ ਇਹ ਨਲਾਇਕੀ ਹੈ। ਜਿਹੜੇ ਇੱਧਰਲੇ ਲੋਕ ਨੇ, ਇੱਥੇ ਜੱਦੀ ਪੁਸ਼ਤੀ ਰਹਿੰਦੇ ਸੀਗੇ, ਉਹਨਾਂ ਨੂੰ ਤਾਂ ਇਸ ਚੀਜ਼ ਬਾਰੇ ਨਹੀਂ ਗਿਆਨ ਸੀਗਾ। ਤੇ ਜਿਹੜੇ ਸਾਡੇ ਉੱਜੜ ਕੇ ਆਏ ਸੀ ਲੋਕ, ਸਾਡੇ ਵਿੱਚੋਂ ਲੀਡਰ ਬਣੇ ਨੇ, ਮੂਹਰੇ ਆਗੂ ਬਣੇ ਨੇ, ਉਹ ਵੀ ਲੀਡਰਾਂ ਦੀ ਚਾਪਲੂਸੀ ਕਰਨ ਲੱਗ ਗਏ ਨੇ। ਤੇ ਹਾਲਾਂਕਿ ਉਹ ਵੀ ਇਸ ਚੀਜ਼ ਨੂੰ ਆਵਾਜ਼ ਉਠਾਉਂਦੇ ਨਹੀਂ ਹੈਗੇ ਗੇ। ਤੇ ਹੁਣ ਦੇ ਵੀ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਦੂਜਾ ਮਾਤਾ, ਫਿਰ ਵੀ ਆਪਾਂ ਨੂੰ ਹੀ ਉਹ ਮਾੜਾ ਦੱਸ ਰਹੇ ਨੇ, ਹਨਾ?
ਹਾਂ, ਆਪਾਂ ਨੂੰ ਹੀ ਮਾੜਾ ਆਂਹਦੇ ਨੇ, ਆਪ ਨਹੀਂ ਨਾ ਮਾੜਾ ਆਂਹਦੇ। ਆਪਣੇ ਤਾਂ ਬਹੁਤ ਸਰਦਾਰੀਆਂ ਸੀ, ਆਪਣੇ ਤਾਂ ਪੁੱਤ ਬੜੀਆਂ ਸਰਦਾਰ ਹੁੰਦੇ ਸੀ, ਆਪਾਂ ਬਹੁਤ ਕਹਿੰਦੇ ਕਹਾਉਂਦੇ ਹੁੰਦੇ ਸਾਂ। ਜਿਹੜੇ ਇੱਧਰ ਦੇ ਲੋਕ ਜਿਹੜੇ, ਇਹ ਆਪਾਂ ਨੂੰ ਤਾਂ ਟੇਚੀ ਸਮਝਦੇ ਆ।
ਬਿਲਕੁਲ, ਬਿਲਕੁਲ।
ਇਹਨਾਂ ਨੂੰ ਤੇ ਇਹ ਆ ਵੀ ਖਰੇ ਇਹ ਸਮਝਦੇ ਆ ਵੀ ਇਹ ਰਫੂਜੀ ਉੱਧਰੋਂ ਆਏ।
ਰਫੂਜੀ ਸਮਝੀ ਜਾਂਦੇ ਨੇ।
ਪਤਾ ਨਹੀਂ ਇਹ ਕੀ ਚੀਜ਼ ਨੇ ਵੀ ਹੈ ਹੀ ਮਾੜੀ ਜਾਤ ਹੈ।
ਮੈਨੂੰ ਯਾਦ ਹੈ ਜਦੋਂ ਆਪਾਂ ਇੱਥੇ ਆਏ ਸੀ, ਆਪਾਂ ਨੂੰ ਕੋਈ ਚੀਜ਼ ਨਹੀਂ ਦਿੰਦਾ ਹੁੰਦਾ ਸੀ ਉਧਾਰੀ ਮੰਗਵੀਂ, ਹਨਾ?
ਹਾਂ, ਨਹੀਂ ਦਿੰਦੇ।
ਤੇ ਐਂ ਕਹਿੰਦੇ, ਨਫ਼ਰਤ ਜਿਹੇ ਕਰਦੇ ਹੁੰਦੇ ਸੀ ਵੀ ਇਹ ਰਫੂਜੀ ਨੇ ਤੇ ਭਾਊ ਨੇ, ਤੇ ਆਪਾਂ ਇਹ ਜਿਹੜੇ ਇੱਧਰਲੇ ਲੋਕ ਆਪਣੇ ਬੈਠੇ ਨੇ ਆ ਕੇ ਵੱਖ-ਵੱਖ ਥਾਵਾਂ ਤੇ, ਉਹ ਡੰਡੇ ਦੇ ਜ਼ੋਰ ਤੇ ਵਸ ਰਹੇ ਨੇ।
ਉਹ ਆਪਦੇ ਆਪ ਨੂੰ ਸਰਦਾਰ ਹਾਂ, ਉਹਨਾਂ
ਵੀ ਸਰਕਾਰਾਂ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡ ਰਹੀਆਂ ਗੀਆਂ, ਵੀ ਨਫ਼ਰਤ ਕਰਨ ਵੱਲੋਂ, ਮਾੜਾ ਕਹਿਣ ਵੱਲੋਂ, ਲੇਕਿਨ ਜਿਹੜਾ ਸਾਡਾ ਭਾਊ ਭਾਈਚਾਰਾ, ਉਹ ਆਪਦੇ ਡੰਡੇ ਦੇ ਜ਼ੋਰ ਤੇ, ਹਿੱਕ ਦੇ ਜ਼ੋਰ ਤੇ ਅਤੇ ਮਿਹਨਤ ਦੇ ਜ਼ੋਰ ਤੇ ਇੱਧਰ ਵਸ ਰਿਹਾ। ਤੇ ਵਾਕਈ ਮਿਹਨਤਾਂ ਬਹੁਤ ਕੀਤੀਆਂ ਨੇ।
ਬਹੁਤ ਮਿਹਨਤ ਕੀਤੀ ਆਪਣੇ ਤਾਂ, ਜਿੰਨੇ ਆ ਕੇ ਮਿਹਨਤ ਕੀਤੀ ਹੈ ਨਾ, ਇੱਧਰ ਦੇ ਤਾਂ ਪਹਿਲਾਂ ਹੀ ਆਪਦੇ ਬਣੇ ਠਣੇ, ਆਪਣੀਆਂ ਹੀ ਚੀਜ਼ਾਂ ਇੱਧਰ ਦਿਆਂ ਨੇ ਲੁੱਟ ਲਈਆਂ, ਮੁਸਲਮਾਨਾਂ ਦੀਆਂ ਲੁੱਟ ਲਈਆਂ।
ਅੱਛਾ, ਇਹਨਾਂ ਲੋਕਾਂ ਨੇ ਆਪਣੀਆਂ ਵੀ ਲੁੱਟ ਲਈਆਂ?
ਜਿਹੜੇ ਇੱਧਰੋਂ ਮੁਸਲਮਾਨ ਗਏ ਸੀ ਉੱਧਰ, ਉਹਨਾਂ ਦਾ ਇਹਨਾਂ ਨੇ ਲੁੱਟ ਲਿਆ। ਅੱਛਾ। ਇਹ ਲੁੱਟ ਕੇ ਸਰਦਾਰ ਬਣ ਗਏ ਤੇ ਆਪਾਂ ਤੇ ਉੱਧਰ ਸਾਰਾ ਕੁਝ ਛੱਡ ਕੇ ਹੀ ਆਏ ਤੇ ਆਪਾਂ ਨੂੰ ਤਾਂ ਅੱਗੋਂ ਕੀ ਮਿਲਣਾ ਸੀ? ਆਪਣੇ ਤਾਂ ਆਉਣ ਤੋਂ ਪਹਿਲਾਂ ਇਹਨਾਂ ਨੇ ਲੁੱਟ ਲਿਆ। ਆਪਾਂ ਨੂੰ ਨਹੀਂ ਕੁਝ ਵੀ ਮਿਲਿਆ ਕਿਸੇ ਦਾ ਵੀ। ਆਪਾਂ ਨੂੰ ਤਾਂ ਬੜੇ ਚਿਰ ਪਿੱਛੋਂ ਕਿਤੇ ਗੰਦੀ ਜਿਹੀ ਜ਼ਮੀਨ ਕਿਤੇ ਪਾ ਤੀ, ਕਿਸੇ ਨੂੰ ਕਿਸੇ ਪਾ ਤੀ, ਕਿਸੇ ਨੂੰ ਕਿਤੇ ਪਾ ਤੀ, ਬਸ ਬੇਕਾਰ ਜੇ।
ਹਜੇ ਵੀ ਕਹਿੰਦੇ ਨੇ ਜਿਹੜਾ ਉਹ ਜ਼ਮੀਨਾਂ ਦਾ ਰਿਕਾਰਡ ਆ ਨਾ, ਉਹ ਜਲੰਧਰ ਪਿਆ ਹੋਇਆ ਰਿਕਾਰਡ।
ਹੋਵੇਗਾ, ਹੋਵੇਗਾ।
ਰਿਕਾਰਡ ਪਿਆ ਹੋਇਆ ਸਾਰਾ ਉੱਥੋਂ।
ਬਹੁਤ ਘੱਟ ਪਾਈਆਂ ਆਪਾਂ ਨੂੰ।
ਜ਼ਮੀਨਾਂ ਬਹੁਤ ਘੱਟ ਦਿੱਤੀਆਂ ਨੇ।
ਤੇ ਜਿਹੜੇ ਉੱਥੋਂ ਆਪਾਂ ਇੱਕ ਪਿੰਡ ਚ ਆਏ ਸਾਂ, ਉਹ ਹੁਣ ਆਪਾਂ ਨੂੰ ਪਤਾ ਹੀ ਨਹੀਂ ਕਿੰਨੇ ਪਿੰਡਾਂ 'ਚ ਪੈਲੀਆਂ ਪਾਈਆਂ ਤੇ ਕਿੰਨੇ ਕੋਈ ਬਾਹਲੇ ਚਿਰਾਂ ਬਾਅਦ ਇੱਕ ਦੂਜੇ ਨੂੰ ਭੈਣ ਭਾਈ ਮਿਲਦੇ ਰਹੇ ਨੇ ਵੀ ਤੁਸੀਂ ਕਿੱਥੇ ਚਲੇ ਗਏ, ਦੂਜਿਆਂ ਦਾ ਤੁਸੀਂ ਕਿੱਥੇ ਚਲੇ ਗਏ। ਫਿਰ ਹੌਲੀ ਹੌਲੀ ਇਹ ਪਤਾ ਲੱਗਦਾ, ਲੱਗਦਾ, ਲੱਗਦਾ ਤੇ ਅਜੇ ਵੀ ਕਈਆਂ ਨੂੰ ਤਾਂ ਅਜੇ ਵੀ ਨਹੀਂ ਪਤਾ ਵੀ ਸਾਡੇ ਰਿਸ਼ਤੇਦਾਰ ਕਿੱਥੇ ਆ।
ਮੇਰੇ ਹਿਸਾਬ ਨਾਲ ਮਾਤਾ ਜੀ, ਇਹ ਜਾਂ ਕੁਛ ਕੁ ਪਰਸੈਂਟ ਲੋਕ ਰਹਿ ਗਏ ਹੋਣਗੇ ਜਿਹੜੇ ਪਾਕਿਸਤਾਨੋਂ ਆਏ ਨੇ ਤੇ ਸਾਰੇ ਚੱਲ ਵਸੇ ਹੋਣਗੇ ਮੇਰੇ ਹਿਸਾਬ ਨਾਲ ਤਾਂ।
ਪਿਛਲੇ ਪਿਛਲੇ ਤਾਂ ਹਾਂ, ਕੋਈ ਟਾਵਾਂ ਟੱਪਾ।
ਹਨਾ? ਕੋਈ ਟਾਵਾਂ ਟੱਲਾ ਕੋਈ ਰਹਿ ਗਿਆ ਹੋਊਗਾ ਇਸ ਚੀਜ਼ ਦਾ। ਹੁਣ ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਆਪਦੇ ਬਜ਼ੁਰਗਾਂ ਤੋਂ ਚੀਜ਼ਾਂ ਗੱਲਾਂ ਬਾਤਾਂ ਸੁਣੀਆਂ ਤੇ ਗਾਂਹ ਨਹੀਂ ਤੇ ਹੁਣ ਨੌਜਵਾਨ ਵਾਲੀ ਜਿਹੜੀ ਪੀੜ੍ਹੀ ਅੱਗੇ ਚੱਲ ਰਹੀ, ਉਹਨਾਂ ਨੂੰ ਨਹੀਂ ਪਤਾ ਹੋਣਾ ਇਸ ਚੀਜ਼ ਦਾ।
ਸਾਡੇ ਤਾਂ ਗੱਲਾਂ ਦੱਸਦੇ।
ਤੇ ਪੁਰਾਣੇ ਬਜ਼ੁਰਗ ਉਧਰ ਜਾਣ ਨੂੰ ਤਰਸਦੇ ਹੀ ਤਰਸਦੇ ਮਰ ਗਏ।
ਤਰਸਦੇ ਨੇ। ਹਾਂ, ਮਰ ਗਏ ਤਰਸਦੇ।
ਹਨਾ, ਤੇ ਸਰਕਾਰਾਂ ਨੂੰ ਇਸ ਚੀਜ਼ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਜੇ ਤੁਸੀਂ ਸਾਡੀ ਸੱਚੇ ਦਿਲੋਂ ਹੈਲਪ ਕਰਨੀ ਚਾਹੁੰਦੇ ਹੋ, ਸਰਕਾਰਾਂ ਧਿਆਨ ਦੇਣਾ ਚਾਹੁੰਦੀਆਂ ਨੇ, ਸਾਡੇ ਜਿਹੜੇ ਪਾਕਿਸਤਾਨ ਚੋਂ ਆਏ ਹੋਏ ਬਜ਼ੁਰਗ ਬਚੇ ਹੋਏ ਨੇ ਜਿਹੜੇ, ਉਹਨਾਂ ਦਾ ਜ਼ਰੂਰ ਗੇੜਾ ਮਰਵਾਇਆ ਜਾਵੇ ਉਧਰ ਪਾਕਿਸਤਾਨ ਦੇ ਵਿੱਚ, ਆਪਦਾ ਘੁੰਮ ਫਿਰ ਕੇ ਆਉਣ, ਆਪਦੀ ਮਿੱਟੀ ਨਾਲ ਜੁੜੇ ਹੋਏ ਨੇ।
ਉਹਨਾਂ ਨੂੰ
ਤੇ
ਹੋਰ ਭੈਣ ਭਾਈਆਂ ਨੂੰ ਮਿਲਣ ਜਿਹੜੇ ਉਹਨਾਂ ਪਿਆਰ ਸੀ, ਮੁਸਲਮਾਨਾਂ ਨਾਲ ਵੀ ਬਹੁਤ ਪਿਆਰ ਸੀ।
ਮਿਲਣ ਆਪਦਿਆਂ ਤੇ ਆਹ ਹੁਣ ਪਾਕਿਸਤਾਨ ਦਾ ਲਾਂਘਾ ਖੋਲ੍ਹਿਆ ਸੀਗਾ, ਕਰਤਾਰਪੁਰ ਸਾਹਿਬ ਜਾਂਦੇ ਨੇ, ਨਨਕਾਣਾ ਸਾਹਿਬ ਜਾਂਦੇ ਨੇ ਲੋਕ, ਬਹੁਤ ਖੁਸ਼ੀ ਨਾਲ ਜਾਂਦੇ ਨੇ।
ਖੁਸ਼ੀ ਦੀ ਗੱਲ ਸੀ ਬਹੁਤ।
ਤੇ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਇਸ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਵੱਧ ਤੋਂ ਵੱਧ ਜਥੇ ਭੇਜੇ ਜਾਣ ਤੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਵੇ। ਤੇ ਸਾਨੂੰ ਜਿਹੜੇ ਪਾਕਿਸਤਾਨ ਚੋਂ ਉੱਜੜ ਕੇ ਸਾਡੇ ਬਜ਼ੁਰਗ ਆਏ ਸੀਗੇ, ਉਹਨਾਂ ਨੂੰ ਵਿਸ਼ੇਸ਼ ਉਹਨਾਂ ਵਾਸਤੇ ਕੋਈ ਸਹਾਇਤਾ ਕੀਤੀ ਜਾਵੇ, ਉਹਨਾਂ ਦਾ ਅਲੱਗ ਕਾਨੂੰਨ ਬਣਾਇਆ ਜਾਵੇ। ਇਸ ਦੇਸ਼ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਜ਼ਰੂਰ ਮਿਲਣਾ ਚਾਹੀਦਾ ਹੈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਹੰਭਲਾ ਮਾਰੋ ਲੀਡਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਆਵਾਜ਼ ਸੰਸਦ ਦੇ ਵਿੱਚ ਅਤੇ ਲੋਕ ਸਭਾ ਦੇ ਵਿੱਚ ਜ਼ਰੂਰ ਉਠਾਈ ਜਾਵੇ।
ਉਠਾਈ ਜਾਵੇ।
ਤੇ ਦੋਸਤੋ, ਤੁਹਾਨੂੰ ਇਹ ਸਾਡਾ ਪੋਡਕਾਸਟ ਕਿਵੇਂ ਦਾ ਲੱਗਿਆ, ਮਾਤਾ ਨਾਲ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਤੇ ਆਪਦੇ ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਅੱਗੇ ਵੀ ਨਵੀਆਂ-ਨਵੀਆਂ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ ਅਤੇ ਲਾਈਕ ਜ਼ਰੂਰ ਕਰੋ। ਸਾਡੇ ਚੈਨਲ ਦਾ ਨਾਮ ਹੈ, YouTube channel ਦੇ ਨਾਮ ਹੈ DS channel ਅਤੇ Facebook ਤੇ ਧਰਮਪਾਲ ਸਿੰਘ ਭੁੱਲਰ ਚੈਨਲ ਦਾ ਨਾਮ ਹੈ। ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ ਜ਼ਰੂਰ ਦੱਸਣਾ ਕਿ ਸਾਡਾ ਇਹ ਪੋਡਕਾਸਟ, ਮਾਤਾ ਜੀ ਨਾਲ ਗੱਲਾਂ ਬਾਤਾਂ ਕਿਵੇਂ ਰਹੀਆਂ, ਤੇ ਅੱਗੇ ਤੋਂ ਵੀ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਮਾਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਤੁਸੀਂ ਕੈਮਰੇ ਮੂਹਰੇ ਬੋਲੇ, ਹਾਲਾਂਕਿ ਤੁਸੀਂ ਬੋਲਣਾ ਨਹੀਂ ਜਾਣਦੇ ਸੀਗੇ, ਤੁਹਾਨੂੰ ਪਤਾ ਨਹੀਂ ਸੀ। ਪਹਿਲੀ ਵਾਰੀ ਗੱਲਬਾਤ ਕੀਤੀ ਇਹਨਾਂ ਨੇ ਤੇ ਮੈਂ ਵੀ ਪਹਿਲੀ ਵਾਰੀ ਗੱਲਬਾਤ ਕਰ ਰਿਹਾ, ਤੇ ਸਾਨੂੰ ਜ਼ਰੂਰ ਐਪਰੀਸ਼ੀਏਟ ਕਰਿਓ ਤੁਹਾਨੂੰ ਇਹ ਗੱਲਾਂ ਬਾਤਾਂ ਕਿਵੇਂ ਲੱਗੀਆਂ, ਤੇ ਤੁਹਾਡਾ ਬਹੁਤ ਬਹੁਤ ਸਵਾਗਤ, ਧੰਨਵਾਦ।